ਬੱਚਾ ਇੱਥੇ ਹਵੇਲੀ ਤੇ ਬੈਕ ਤੇ ਆਏ, 85% ਨੰਬਰ ਹੈ ਇਹਦੇ ਔਰ ਸਕੂਲ ਇਹਦਾ ਪਾਣੀ 'ਚ ਡੁੱਬ ਚੁੱਕਿਆ ਔਰ ਇਹ ਬੱਚਾ ਅੱਗੇ ਪੜ੍ਹਨਾ ਚਾਹੁੰਦਾ, ਸਾਇੰਸ ਗ੍ਰੈਜੂਏਸ਼ਨ ਕਰਨਾ ਚਾਹੁੰਦਾ ਪੁੱਤ। ਤੇ ਜਿਹੜਾ ਫੈਸਲਾ ਅੱਜ ਧੂਰੀ ਸਾਹਿਬ ਤੁਸੀਂ ਕੀਤਾ ਕਿ ਇਹਨਾਂ ਬੱਚਿਆਂ ਨੂੰ ਆਪਾਂ ਪ੍ਰਾਈਵੇਟ ਸਕੂਲਾਂ 'ਚ, ਸੰਸਥਾਵਾਂ 'ਚ ਪੜ੍ਹਾਈਏ, ਉਹ ਮੈਂ ਸਮਝਦਾ ਕਿ ਇਹਨਾਂ ਬੱਚਿਆਂ ਵਾਸਤੇ ਵਰਦਾਨ ਹੋ ਸਕਦਾ। ਔਰ ਪੁੱਤ, ਮੇਰੀ ਇੱਕ ਨਾ ਤੁਹਾਡੀ ਮਾਤਾ ਜੀ ਨੂੰ ਬੇਨਤੀ ਆ ਕਿ ਤੁਸੀਂ ਚੰਡੀਗੜ੍ਹ ਯੂਨੀਵਰਸਿਟੀ, ਅਸੀਂ ਤੁਹਾਨੂੰ ਅਡਾਪਟ ਕਰਾਂਗੇ। ਭੈਣ ਜੀ, ਇੱਕ ਪੈਸਾ ਨਹੀਂ ਤੁਸੀਂ ਖਰਚਣਾ। ਇਹ ਬੇਟੀ ਨੂੰ ਅਸੀਂ ਪੜ੍ਹਾਵਾਂਗੇ, ਜਿਹੜਾ ਵੀ ਕੋਰਸ ਕਰਨਾ ਚਾਹੁੰਦੀ ਆ, ਔਰ ਇਹਨੂੰ ਪੜ੍ਹਾ ਕੇ ਨੌਕਰੀ ਲਵਾ ਕੇ ਭੇਜਾਂਗੇ। ਦੇਖੋ ਜੀ, ਸੁਲਤਾਨਪੁਰ ਲੋਧੀ ਪੰਜਾਬ ਦਾ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ, ਉਹਨਾਂ ਵਿੱਚੋਂ ਇੱਕ ਐਸਾ ਇਲਾਕਾ ਹੈ ਜਿੱਥੇ ਬਹੁਤ ਤਬਾਹੀ ਮੱਚੀ ਹੈ। ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਵਿੱਚ ਡੁੱਬ ਚੁੱਕੇ ਹੈ ਔਰ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਵੇਲੇ ਪਾਣੀ ਦੇ ਘੇਰੇ ਵਿੱਚ ਹੈ, ਡੁੱਬ ਚੁੱਕੀ ਹੈ, ਫਸਲਾਂ ਤਬਾਹ ਹੋ ਚੁੱਕੀਆਂ। ਔਰ ਅੱਜ ਪੰਜਾਬ ਦੀਆਂ ਸਾਰੀਆਂ ਹੀ ਪ੍ਰਾਈਵੇਟ ਖੇਤਰ ਦੀਆਂ ਸਿੱਖਿਆ ਸੰਸਥਾਵਾਂ, ਜਿਨ੍ਹਾਂ ਵਿੱਚ ਸਕੂਲ ਫੈਡਰੇਸ਼ਨ ਹੈ, ਜਿਨ੍ਹਾਂ ਵਿੱਚ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ ਜੈਕ ਹੈ, ਜਿਨ੍ਹਾਂ ਵਿੱਚ ਡਿਗਰੀ ਕਾਲਜਸ ਨੇ, ਜਿਨ੍ਹਾਂ ਵਿੱਚ ਸਾਰੇ ਹੀ ਐਸੋਸੀਏਸ਼ਨ ਦੇ ਪ੍ਰਤੀਨਿਧ ਹੈ, ਟੈਕਨੀਕਲ ਇੰਸਟੀਟਿਊਸ਼ਨ ਦੇ ਪ੍ਰਤੀਨਿਧ ਹੈ, ਇਹਨਾਂ ਸਾਰਿਆਂ ਨੇ ਪੰਜਾਬ ਦੀ ਲੀਡਰਸ਼ਿਪ ਇੱਥੇ ਪੁੱਜੀ ਹੈ। ਕਿਉਂਕਿ ਇੱਥੇ ਪਿਛਲੇ ਦਿਨਾਂ ਦੌਰਾਨ, ਕਿਉਂਕਿ ਜਦੋਂ ਤੋਂ ਹੜ੍ਹ ਆਏ ਆ ਉਦੋਂ ਤੋਂ ਲੈ ਕੇ ਹੀ ਟੀਮਾਂ ਜਿਹੜੀਆਂ ਸੀਗੀਆਂ ਨੇ ਐਸੋਸੀਏਸ਼ਨ ਦੀਆਂ ਇੱਥੇ ਕੰਮ ਕਰ ਰਹੀਆਂ ਸੀ ਅਲੱਗ-ਅਲੱਗ ਇਲਾਕਿਆਂ ਵਿੱਚ, ਦਿਲ ਖੋਲ੍ਹ ਕੇ ਯੋਗਦਾਨ ਪਾਇਆ ਹੈ ਔਰ ਫੈਸਲਾ ਕੀਤਾ ਹੈ ਕਿ ਇਸ ਇਲਾਕੇ ਦੇ ਜਿਹੜੇ ਸਰਕਾਰੀ ਸਕੂਲ ਹੈ, ਜਿਨ੍ਹਾਂ ਵਿੱਚ ਗਰੀਬਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਸਕੂਲਾਂ ਦੀਆਂ ਇਮਾਰਤਾਂ ਦਾ ਜਿਹੜਾ ਨੁਕਸਾਨ ਹੋਇਆ ਉਸ ਦੀ ਉਸਾਰੀ ਦੇ ਵਾਸਤੇ ਸਾਰੀਆਂ ਸੰਸਥਾਵਾਂ ਮਿਲ ਕੇ ਕੰਮ ਕਰਨਗੀਆਂ ਔਰ ਆਪਣਾ ਜੋ ਵੀ ਯੋਗਦਾਨ ਪਾ ਸਕਦੀਆਂ ਅਸੀਂ ਦਿਲ ਖੋਲ੍ਹ ਕੇ ਉਸ ਦੇ ਵਿੱਚ ਪਾਵਾਂਗੇ। ਔਰ ਦੂਸਰਾ ਫੈਸਲਾ ਇਹ ਕੀਤਾ ਹੈਗਾ ਕਿ ਇਸ ਇਲਾਕੇ ਦੇ ਸਕੂਲ ਜਿਹੜੇ ਕਈ ਦਿਨਾਂ ਤੋਂ ਬੰਦ ਹੈ, ਉਹਨਾਂ ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਜਿਹੜਾ ਹੋ ਰਿਹਾ, ਉਸ ਦੇ ਵਾਸਤੇ ਜਿਹੜੀਆਂ ਪ੍ਰਾਈਵੇਟ ਖੇਤਰ ਦੀਆਂ ਸੰਸਥਾਵਾਂ ਸਾਡੀਆਂ ਐਸੋਸੀਏਸ਼ਨ ਦੀਆਂ ਇਸ ਇਲਾਕੇ ਵਿੱਚ ਹੈਗੀਆਂ, ਉਹਨਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਕਲਾਸਿਸ ਜਿਹੜੀਆਂ ਨੇ, ਅਗਰ ਉਹ ਪੇਰੈਂਟਸ ਜਾਂ ਬੱਚੇ ਚਾਹੁੰਦੇ ਆ ਤੇ ਸਾਡੇ ਪ੍ਰਾਈਵੇਟ ਸਕੂਲ ਤੇ ਕਾਲਜ ਜਿਹੜੇ ਆ ਉਹ ਉੱਥੇ ਉਹਨਾਂ ਨੂੰ ਫ੍ਰੀ ਇੱਕ ਨਿਸ਼ਕਾਮ ਸੇਵਾ ਦੇ ਤੌਰ ਤੇ ਆਪਣੀਆਂ ਸੰਸਥਾਵਾਂ ਵਿੱਚ ਪੜ੍ਹਾਉਣਗੇ, ਤਾਂ ਕਿ ਜਿੰਨੀ ਦੇਰ ਉਹ ਸਕੂਲ ਪਾਣੀ ਉਤਰਨ ਤੋਂ ਬਾਅਦ ਵੀ ਸਮਾਂ ਲੱਗਣਾ ਹੈ, ਉਹ ਠੀਕ ਨਹੀਂ ਹੁੰਦੇ, ਉਨੀ ਦੇਰ ਤੱਕ ਉਹ ਪ੍ਰਾਈਵੇਟ ਸੰਸਥਾਵਾਂ ਵਿੱਚ ਬੱਚੇ ਪੜ੍ਹਨਗੇ ਤਾਂ ਕਿ ਉਹ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕਣ। ਬੱਚਾ ਇੱਥੇ ਹਵੇਲੀ ਤੇ ਬੈਕ ਤੇ ਆਏ, 85% ਨੰਬਰ ਹੈ ਇਹਦੇ ਔਰ ਸਕੂਲ ਇਹਦਾ ਪਾਣੀ 'ਚ ਡੁੱਬ ਚੁੱਕਿਆ ਔਰ ਇਹ ਬੱਚਾ ਅੱਗੇ ਪੜ੍ਹਨਾ ਚਾਹੁੰਦਾ, ਸਾਇੰਸ ਗ੍ਰੈਜੂਏਸ਼ਨ ਕਰਨਾ ਚਾਹੁੰਦਾ ਪੁੱਤ। ਤੇ ਜਿਹੜਾ ਫੈਸਲਾ ਅੱਜ ਧੂਰੀ ਸਾਹਿਬ ਤੁਸੀਂ ਕੀਤਾ ਕਿ ਇਹਨਾਂ ਬੱਚਿਆਂ ਨੂੰ ਆਪਾਂ ਪ੍ਰਾਈਵੇਟ ਸਕੂਲਾਂ 'ਚ, ਸੰਸਥਾਵਾਂ 'ਚ ਪੜ੍ਹਾਈਏ, ਉਹ ਮੈਂ ਸਮਝਦਾ ਕਿ ਇਹਨਾਂ ਬੱਚਿਆਂ ਵਾਸਤੇ ਵਰਦਾਨ ਹੋ ਸਕਦਾ। ਔਰ ਪੁੱਤ, ਮੇਰੀ ਇੱਕ ਨਾ ਤੁਹਾਡੀ ਮਾਤਾ ਜੀ ਨੂੰ ਬੇਨਤੀ ਆ ਕਿ ਤੁਸੀਂ ਚੰਡੀਗੜ੍ਹ ਯੂਨੀਵਰਸਿਟੀ, ਅਸੀਂ ਤੁਹਾਨੂੰ ਅਡਾਪਟ ਕਰਾਂਗੇ। ਭੈਣ ਜੀ, ਇੱਕ ਪੈਸਾ ਨਹੀਂ ਤੁਸੀਂ ਖਰਚਣਾ। ਇਹ ਬੇਟੀ ਨੂੰ ਅਸੀਂ ਪੜ੍ਹਾਵਾਂਗੇ, ਜਿਹੜਾ ਵੀ ਕੋਰਸ ਕਰਨਾ ਚਾਹੁੰਦੀ ਆ, ਔਰ ਇਹਨੂੰ ਪੜ੍ਹਾ ਕੇ ਨੌਕਰੀ ਲਵਾ ਕੇ ਭੇਜਾਂਗੇ। ਦੇਖੋ ਜੀ, ਸੁਲਤਾਨਪੁਰ ਲੋਧੀ ਪੰਜਾਬ ਦਾ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ, ਉਹਨਾਂ ਵਿੱਚੋਂ ਇੱਕ ਐਸਾ ਇਲਾਕਾ ਹੈ ਜਿੱਥੇ ਬਹੁਤ ਤਬਾਹੀ ਮੱਚੀ ਹੈ।
ਪਿੰਡਾਂ ਦੇ ਪਿੰਡ ਜਿਹੜੇ ਉਹ ਪਾਣੀ ਵਿੱਚ ਡੁੱਬ ਚੁੱਕੇ ਆ ਔਰ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਵੇਲੇ ਪਾਣੀ ਦੇ ਘੇਰੇ ਵਿੱਚ ਹੈ, ਡੁੱਬ ਚੁੱਕੀ ਹੈ, ਫਸਲਾਂ ਤਬਾਹ ਹੋ ਚੁੱਕੀਆਂ। ਔਰ ਅੱਜ ਪੰਜਾਬ ਦੀਆਂ ਸਾਰੀਆਂ ਹੀ ਪ੍ਰਾਈਵੇਟ ਖੇਤਰ ਦੀਆਂ ਸਿੱਖਿਆ ਸੰਸਥਾਵਾਂ, ਜਿਨ੍ਹਾਂ ਵਿੱਚ ਸਕੂਲ ਫੈਡਰੇਸ਼ਨ ਹੈ, ਜਿਨ੍ਹਾਂ ਵਿੱਚ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ ਜੈਕ ਹੈ, ਜਿਨ੍ਹਾਂ ਵਿੱਚ ਡਿਗਰੀ ਕਾਲਜਸ ਨੇ, ਜਿਨ੍ਹਾਂ ਵਿੱਚ ਸਾਰੇ ਹੀ ਐਸੋਸੀਏਸ਼ਨ ਦੇ ਪ੍ਰਤੀਨਿਧ ਹੈ, ਟੈਕਨੀਕਲ ਇੰਸਟੀਟਿਊਸ਼ਨ ਦੇ ਪ੍ਰਤੀਨਿਧ ਹੈ, ਇਹਨਾਂ ਸਾਰਿਆਂ ਨੇ ਪੰਜਾਬ ਦੀ ਲੀਡਰਸ਼ਿਪ ਇੱਥੇ ਪੁੱਜੀ ਹੈ। ਕਿਉਂਕਿ ਇੱਥੇ ਪਿਛਲੇ ਦਿਨਾਂ ਦੌਰਾਨ, ਕਿਉਂਕਿ ਜਦੋਂ ਤੋਂ ਹੜ੍ਹ ਆਏ ਆ ਉਦੋਂ ਤੋਂ ਲੈ ਕੇ ਹੀ ਟੀਮਾਂ ਜਿਹੜੀਆਂ ਸੀਗੀਆਂ ਨੇ ਐਸੋਸੀਏਸ਼ਨ ਦੀਆਂ ਇੱਥੇ ਕੰਮ ਕਰ ਰਹੀਆਂ ਸੀ ਅਲੱਗ-ਅਲੱਗ ਇਲਾਕਿਆਂ ਵਿੱਚ, ਦਿਲ ਖੋਲ੍ਹ ਕੇ ਯੋਗਦਾਨ ਪਾਇਆ ਹੈ ਔਰ ਫੈਸਲਾ ਕੀਤਾ ਹੈ ਕਿ ਇਸ ਇਲਾਕੇ ਦੇ ਜਿਹੜੇ ਸਰਕਾਰੀ ਸਕੂਲ ਹੈ, ਜਿਨ੍ਹਾਂ ਵਿੱਚ ਗਰੀਬਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਸਕੂਲਾਂ ਦੀਆਂ ਇਮਾਰਤਾਂ ਦਾ ਜਿਹੜਾ ਨੁਕਸਾਨ ਹੋਇਆ ਉਸ ਦੀ ਉਸਾਰੀ ਦੇ ਵਾਸਤੇ ਸਾਰੀਆਂ ਸੰਸਥਾਵਾਂ ਮਿਲ ਕੇ ਕੰਮ ਕਰਨਗੀਆਂ ਔਰ ਆਪਣਾ ਜੋ ਵੀ ਯੋਗਦਾਨ ਪਾ ਸਕਦੀਆਂ ਅਸੀਂ ਦਿਲ ਖੋਲ੍ਹ ਕੇ ਉਸ ਦੇ ਵਿੱਚ ਪਾਵਾਂਗੇ। ਔਰ ਦੂਸਰਾ ਫੈਸਲਾ ਇਹ ਕੀਤਾ ਹੈਗਾ ਕਿ ਇਸ ਇਲਾਕੇ ਦੇ ਸਕੂਲ ਜਿਹੜੇ ਕਈ ਦਿਨਾਂ ਤੋਂ ਬੰਦ ਹੈ, ਉਹਨਾਂ ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਜਿਹੜਾ ਹੋ ਰਿਹਾ, ਉਸ ਦੇ ਵਾਸਤੇ ਜਿਹੜੀਆਂ ਪ੍ਰਾਈਵੇਟ ਖੇਤਰ ਦੀਆਂ ਸੰਸਥਾਵਾਂ ਸਾਡੀਆਂ ਐਸੋਸੀਏਸ਼ਨ ਦੀਆਂ ਇਸ ਇਲਾਕੇ ਵਿੱਚ ਹੈਗੀਆਂ, ਉਹਨਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਕਲਾਸਿਸ ਜਿਹੜੀਆਂ ਨੇ, ਅਗਰ ਉਹ ਪੇਰੈਂਟਸ ਜਾਂ ਬੱਚੇ ਚਾਹੁੰਦੇ ਆ ਤੇ ਸਾਡੇ ਪ੍ਰਾਈਵੇਟ ਸਕੂਲ ਤੇ ਕਾਲਜ ਜਿਹੜੇ ਆ ਉਹ ਉੱਥੇ ਉਹਨਾਂ ਨੂੰ ਫ੍ਰੀ ਇੱਕ ਨਿਸ਼ਕਾਮ ਸੇਵਾ ਦੇ ਤੌਰ ਤੇ ਆਪਣੀਆਂ ਸੰਸਥਾਵਾਂ ਵਿੱਚ ਪੜ੍ਹਾਉਣਗੇ, ਤਾਂ ਕਿ ਜਿੰਨੀ ਦੇਰ ਉਹ ਸਕੂਲ ਪਾਣੀ ਉਤਰਨ ਤੋਂ ਬਾਅਦ ਵੀ ਸਮਾਂ ਲੱਗਣਾ ਹੈ, ਉਹ ਠੀਕ ਨਹੀਂ ਹੁੰਦੇ, ਉਨੀ ਦੇਰ ਤੱਕ ਉਹ ਪ੍ਰਾਈਵੇਟ ਸੰਸਥਾਵਾਂ ਵਿੱਚ ਬੱਚੇ ਪੜ੍ਹਨਗੇ ਤਾਂ ਕਿ ਉਹ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕਣ।